ਰੋਡਾਂ ਦੇ ਉੱਤੇ ਤੁਸੀਂ ਦੇਖਿਆ ਹੋਵੇਗਾ, ਕਈ ਵਾਰ ਬੱਸਾਂ ਵਾਲੇ ਇੱਕ ਦੂਜੇ ਤੋਂ ਆਪਣੀ ਬੱਸ ਅੱਗੇ ਕੱਢਣ ਵਾਸਤੇ ਰੇਸਾਂ ਲਗਾਉਂਦੇ ਨੇ, ਜਿਸ ਦੇ ਵਿੱਚ ਕਿ ਸਵਾਰੀਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਪਾਇਆ ਜਾਂਦਾ ਹੈ। ਤਾਂ ਇਸ ਤਰੀਕੇ ਦਾ ਹੀ ਮਾਮਲਾ ਨਿਊ ਚੰਡੀਗੜ੍ਹ ਦੇ ਏਰੀਆ ਤੋਂ ਆਇਆ, ਜਿੱਥੇ ਕਿ ਕੁਰਾਲੀ ਚੰਡੀਗੜ੍ਹ ਰੋਡ ਦੇ ਉੱਤੇ ਦੋ ਬੱਸਾਂ ਜਿਹੜੀਆਂ ਸਵਾਰੀਆਂ ਨਾਲ ਭਰੀਆਂ ਹੋਈਆਂ ਦੱਸਿਆ ਇੱਕ ਦੂਜੇ ਤੋਂ ਅੱਗੇ ਕੱਢਣ ਵਾਸਤੇ ਜਦੋਂ ਤੇਜ਼ ਰਫ਼ਤਾਰੀ ਨਾਲ ਚੱਲ ਰਹੀਆਂ ਸੀ ਤਾਂ ਇੱਕ ਭਿਆਨਕ ਹਾਦਸਾ ਵਾਪਰਿਆ। ਤੁਸੀਂ ਦੇਖੋ ਕਿ ਇਹ ਹਿਮਾਚਲ ਨੰਬਰ ਬੱਸ ਹੈ, ਜਿਸ ਦੇ ਵਿੱਚ ਕਾਫੀ ਸਵਾਰੀਆਂ ਸੀ, ਤਾਂ ਸਵਾਰੀਆਂ ਦੇ ਵੀ ਦੱਸਿਆ ਜਾ ਰਿਹਾ ਕਿ ਹਲਕੀ ਫੁਲਕੀ ਸੱਟਾਂ ਲੱਗੀਆਂ ਨੇ। ਦੂਜੇ ਪਾਸੇ ਇੱਕ ਅੱਗੇ ਟਰੈਕਟਰ ਜਾ ਰਿਹਾ ਸੀ, ਜਿਹਦੇ ਟਰਾਲੇ ਦੇ ਵਿੱਚ ਪਿੱਛੇ ਜਾ ਕੇ ਇਹ ਬੱਸ ਵੱਜੀ ਹੈ, ਤਾਂ ਕਾਫੀ ਭਾਰੀ ਨੁਕਸਾਨ ਵੀ ਹੋਇਆ। ਮੌਕੇ ਦੱਸਿਆ ਕਿ ਡਰਾਈਵਰ ਭੱਜਣ ਦੀ ਕੋਸ਼ਿਸ਼ ਕਰਨ ਲੱਗਿਆ ਸੀ, ਤਾਂ ਮੌਕੇ ਤੇ ਦੱਸਿਆ ਵੀ ਜਾ ਰਿਹਾ ਕਿ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ ਹੈ ਤੇ ਬਾਕੀ ਸਵਾਰੀਆਂ ਜਿਹੜੀਆਂ ਹੁਣ ਇੱਕ ਹੋਰ ਬੱਸ ਪਿੱਛੋਂ ਆਈ ਸੀ, ਉਸ ਦੇ ਵਿੱਚ ਭੇਜੀਆਂ ਗਈਆਂ ਨੇ। ਪਰ ਹਾਦਸਾ ਇੰਨਾ ਭਿਆਨਕ ਸੀ ਕਿ ਦੇਖੋ ਤੁਸੀਂ, ਜਲਦਬਾਜ਼ੀ ਦੇ ਕਾਰਨ ਕਿਤੇ ਨਾ ਕਿਤੇ ਇੰਨੀ ਸਵਾਰੀਆਂ ਦੀ ਜਾਨ ਨੂੰ ਜੋਖਮ 'ਚ ਪਾ ਦੇਣਾ ਸੀ। ਇਸ ਮੌਕੇ ਐਸਐਸਐਫ ਫੋਰਸ ਦੀ ਟੀਮ ਪਹੁੰਚੀ ਹੋਈ ਹੈ ਤੇ ਮੁੱਲਾਂਪੁਰ ਪੁਲਿਸ ਵੀ ਪਹੁੰਚੀ ਹੋਈ ਹੈ। ਤੁਸੀਂ ਦੇਖੋ ਕਿ ਹੁਣ ਸਵਾਰੀਆਂ ਨੂੰ ਇਸ ਬੱਸ ਦੇ ਵਿੱਚੋਂ ਬਾਹਰ ਕੱਢ ਕੇ ਦੂਜੀ ਬੱਸ ਦੇ ਵਿੱਚ ਭੇਜਿਆ ਗਿਆ। ਤੇ ਨਾਲ ਦੀ ਨਾਲ ਤੁਸੀਂ ਦੇਖੋ ਕਿ ਇਹ ਜਿਹੜੀ ਬੱਸ ਹੈ, ਇਹ ਹਿਮਾਚਲ ਬੱਦੀ ਜਾ ਰਹੀ ਸੀ, ਜੋ ਕਿ ਸੈਕਟਰ 43 ਚੰਡੀਗੜ੍ਹ ਤੋਂ। ਤਾਂ ਕੁਝ ਲੋਕ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਤੇ ਦੂਜੇ ਪਾਸੇ ਹੁਣ ਉਹ ਡਰਾਈਵਰ ਕਿੱਥੇ ਹੈ। ਤੇ ਨਾਲ ਦੀ ਨਾਲ ਇਹ ਵੀ ਦੱਸਿਆ ਗਿਆ ਕਿ ਜੋ ਟਰੈਕਟਰ ਡਰਾਈਵਰ ਸੀ, ਉਹਦੇ ਗੰਭੀਰ ਸੱਟਾਂ ਲੱਗੀਆਂ ਨੇ, ਤਾਂ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ। ਤਾਂ ਇਸ ਮੌਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖੋ ਕਿ ਕੀ ਗੱਲਬਾਤ ਹੋਈ ਹੈ, ਉਹ ਵੀ ਗੱਲਬਾਤ, ਕਾਫੀ ਲੋਕ ਇਕੱਠੇ ਹੋਏ ਨੇ। ਬਾਈ ਜੀ, ਕੀ ਹੋਇਆ ਇੱਥੇ, ਥੋੜ੍ਹਾ ਦੱਸੋਗੇ?
ਸਰ, ਆਹ ਦੋ ਹਿਮਾਚਲ ਨੰਬਰ ਬੱਸਾਂ ਸੀਗੀਆਂ ਜੀ। ਯਾਰ ਰੇਸ ਲਾ ਰਹੇ ਸੀਗੇ ਆਪਸ 'ਚ, ਦੋ ਬੱਸਾਂ ਇਕੱਠੀਆਂ ਹੀ ਬਰਾਬਰ।
ਦੋਨੇ ਸਵਾਰੀਆਂ ਸੀ?
ਦੋਵੇਂ ਸਵਾਰੀਆਂ ਭਰੀਆਂ ਹੋਈਆਂ ਜੀ। ਤੇ ਮੈਂ ਪਿੱਛੇ ਪਿੱਛੇ ਆ ਰਹੀ, ਸਾਡਾ ਟਰੈਕਟਰ ਸੀਗਾ ਜੀ, ਜਾ ਰਹੇ ਸੀਗੇ। ਤੇ ਇਹਨਾਂ ਨੇ ਕੀ ਹੋਇਆ, ਇੱਕਦਮ ਦੋਹੇ ਬਰਾਬਰ ਬੱਸਾਂ ਓਵਰਟੇਕ ਕਰ ਰਹੀ, ਦੋ ਗੱਡੀਆਂ, ਇੱਕ ਗੱਡੀ ਸੀ, ਇੱਕ ਟਰੈਕਟਰ ਸੀਗਾ ਜੀ ਅੱਗੇ ਜਾ ਰਿਹਾ। ਇੱਕ ਬੱਸ ਨੇ ਕ੍ਰਾਸ ਕੀਤਾ, ਟੱਪ ਗਈ, ਦੂਈ ਬੱਸ ਨੇ ਪਿੱਛੋਂ ਉਦੋਂ ਕ੍ਰਾਸਿੰਗ ਮਿਲੀ ਨਹੀਂ ਜੀ, ਉਹਨੇ ਵਿੱਚ ਜਾ ਕੇ ਸਿੱਧਾ ਟਰੈਕਟਰ ਦੇ ਵਿੱਚ ਮਾਰੀ। ਆਹ ਬੱਸ ਖੜੀ ਹੈ ਜੀ, ਦੇਖ ਲਓ, 1 ਕਿਲੋਮੀਟਰ ਸਾਡਾ ਡਰਾਈਵਰ ਨਾਲ ਦੀ ਨਾਲ ਥੱਲੇ ਗਿਰ ਗਿਆ ਜੀ। ਉਹਨੂੰ 16 ਚੱਕ ਕੇ ਲੈ ਕੇ ਗਏ।
ਟਰੈਕਟਰ ਵਾਲਾ ਡਰਾਈਵਰ?
ਹਾਂਜੀ, ਇਹ ਟਰੈਕਟਰ ਦਾ ਡਰਾਈਵਰ ਸੀਗਾ। ਉਹ ਇੱਕਦਮ ਥੱਲੇ ਗਿਰ ਗਿਆ ਜੀ। ਉੱਥੋਂ ਟਰੈਕਟਰ ਦੇ ਪਤਾ ਨਹੀਂ ਕੀ ਟਾਇਰ ਲੰਘਿਆ, ਕੀ ਲੰਘਿਆ, ਸਾਨੂੰ ਕੁਝ ਨਹੀਂ ਪਤਾ। ਇਹ 16 ਇੱਕਦਮ ਚੱਕ ਕੇ ਲੈ ਕੇ ਗਏ ਆ ਜੀ। ਤੇ ਤੁਸੀਂ ਦੇਖ ਲਓ, ਇੰਨੀ ਜ਼ੋਰ ਕੇ ਮਾਰੀ, ਸਾਡਾ 1-1.5 ਕਿਲੋਮੀਟਰ ਦੂਰ ਟਰੈਕਟਰ, ਜੇ ਤੁਸੀਂ ਕੈਮਰੇ ਦਿਖਾ ਸਕਦੇ ਹੋ, 1.5 ਕਿਲੋਮੀਟਰ ਦੂਰ ਟਰੈਕਟਰ ਜਾ ਕੇ ਸਾਡਾ ਰੁਕਿਆ ਜੀ ਆਪੇ।
ਅੱਛਾ, ਇੱਥੋਂ 1 ਕਿਲੋਮੀਟਰ ਅੱਗੇ ਜਾ ਕੇ ਟਰੈਕਟਰ ਰੁਕਿਆ, ਇੰਨਾ ਤੇਜ਼
ਸੀਗਾ। ਸ਼ਾਇਦ ਜੇ ਕੋਈ ਆਟੋ ਵਾਲਾ, ਗੱਡੀ ਵਾਲਾ ਜਾਂ ਮੋਟਰਸਾਈਕਲ ਵਾਲਾ ਉੱਥੇ ਹੁੰਦਾ ਹੀ ਰਾਹ 'ਚ, ਉਹਦੇ ਵੀ ਸੱਟ ਫੇਟ ਬਕਾਇਦਾ ਬੱਸ ਆਈ। ਸਾਡਾ ਬੰਦਾ ਹਾਈਵੇ ਆ, ਹਾਈਵੇ ਤੋਂ ਥੱਲੇ ਵੀ ਗਿਰ ਸਕਦਾ ਸੀਗਾ ਜੀ।
ਇਹ ਸਵਾਰੀਆਂ ਨੂੰ ਵੀ ਜਿਹੜੀ ਜਾਨ ਜੋਖਮ ਪਾਇਆ।
ਸਵਾਰੀਆਂ ਸਰ ਅੱਗੇ ਵੱਜੀਆਂ ਨੇ ਜੀ ਆ ਕੇ।
ਤਾਂ ਬਾਈ, ਤੁਸੀਂ ਆਪਣੇ ਅੱਖਾਂ ਨਾਲ ਦੇਖਿਆ ਸਾਰਾ ਕੁਝ?
ਸਰ, ਬੰਦਾ ਅੰਦਰ ਬੈਠਾ ਹੈ, ਉਹਨੂੰ ਹਾਲ ਇੰਨੀ ਵੀ ਸੋਝੀ ਨਹੀਂ ਹੈ। ਮੈਨੂੰ ਤਾਂ ਆ ਵੀ ਸ਼ੱਕ ਹੈ ਜੀ, ਦਾਰੂ ਵੀ ਪੀਤੀ ਹੋਈ ਹੈ ਜੀ ਬਕਾਇਦਾ।
ਡਰਾਈਵਰ ਫੜਿਆ?
ਡਰਾਈਵਰ ਹੀ। ਕਹਿੰਦਾ ਮੈਂ ਦਿੱਲੀ ਤੋਂ ਨੌਨ ਸਟਾਪ ਚਲਾ ਕੇ ਆ ਰਹੀ ਜੀ ਸਵੇਰ ਦਾ।
ਹਾਂ।
ਇੰਨਾ ਉਹਨੂੰ ਸੋਝੀ ਨਹੀਂ ਹੈਗੀ ਹਾਲੇ ਵੀ। ਤੁਸੀਂ ਕੈਮਰਾ ਦਿਖਾਓ ਉਹਨੂੰ ਅੰਦਰ, ਉਹਨੂੰ ਬੋਲ ਵੀ ਨਹੀਂ ਹੋ ਰਿਹਾ ਸਿੱਧੀ ਤਰੀਕੇ ਨਾਲ ਹੀ ਇੰਨੀ। ਮੈਨੂੰ ਤਾਂ ਆ ਵੀ ਸ਼ੱਕ ਆ ਕਿ ਇਹਨੇ ਦਾਰੂ ਤੱਕ ਪੀਤੀ ਹੋਈ ਹੈ ਜੀ।
ਤੁਸੀਂ ਆਪਣੇ ਅੱਖਾਂ ਨਾਲ ਸਰ ਦੇਖਿਆ ਹਾਦਸਾ?
ਸਾਡਾ ਬੰਦਾ ਬਿਲਕੁਲ, ਪਿੱਛੇ ਸਾਡੀ ਗੱਡੀ ਸੀ ਜੀ।
ਹਾਦਸਾ ਇਹ ਅੱਖਾਂ ਨਾਲ ਦੇਖਿਆ?
ਅਸੀਂ ਤਾਂ ਇੱਕਦਮ ਚੱਕ ਕੇ ਲੈ ਕੇ ਗਏ, ਸਾਨੂੰ ਤਾਂ ਹਲੇ ਆ ਨਹੀਂ ਪਤਾ ਕੀ ਉੱਥੇ ਗੱਲ ਹੋਣੀ ਆ। ਅਸੀਂ ਦੋ ਜਣੇ, ਮੈਂ ਤੇ ਮੇਰਾ ਚਾਚਾ ਸੀਗੇ, ਛੋਟਾ ਭਰਾ ਸੀ ਮੇਰਾ।
ਤੁਹਾਡਾ ਕਿਹੜਾ ਪਿੰਡ ਹੈ, ਕਿਹੜਾ ਏਰੀਆ?
ਮੇਰਾ ਨਵਾਂ ਗਰਾਉਂ ਪਿੰਡ ਹੈ ਜੀ, ਨਵੇਂ ਗਰਾਉਂ ਤੋਂ ਹੀ ਟਰੈਕਟਰ ਆ ਰਿਹਾ ਸੀਗਾ। ਸਾਡਾ ਪਿੰਡ ਦੂਆ ਗੁੰਨੂ ਮਾਜਰੇ, ਗੁੰਨੂ ਮਾਜਰੇ ਹੀ ਜਾ ਰਿਹਾ ਸੀਗਾ ਜੀ।
ਇਹਦੇ ਕੀ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਤੋਂ ਸਖਤ ਤੋਂ ਸਖਤ ਕਾਰਵਾਈ ਭਾਲਦੇ ਹਾਂ, ਬੰਦੇ ਪੂਰੀ ਕਾਰਵਾਈ ਹੋਣੀ ਬਣਦੀ ਹੈ ਜੀ। ਸਾਨੂੰ ਇਨਾਇ ਮਿਲਣਾ ਜ਼ਰੂਰੀ ਹੈ ਜੀ।
ਬਿਲਕੁਲ।
ਆਹ ਬੰਦੇ ਸਾਡੇ, ਉਹ ਬੰਦਾ ਹਰ ਰੋਜ਼ ਸਾਡਾ ਪੂਰਾ ਘਰ ਦਾ ਰੋਜ਼ ਰੋਟੀ ਚਲਾਉਣ ਵਾਲਾ ਉਹ ਬੰਦਾ ਜੀ, ਪੂਰੀ ਖੇਤੀਬਾੜੀ ਦੇ ਲਈ ਸਾਰਾ ਕੁਝ ਉਹ ਕਰਦਾ ਸੀਗਾ ਜੀ। ਅਗਲੇ ਦੇ ਸਿਰ ਤੇ ਸਾਰਾ ਕੁਝ ਸੀਗਾ ਜੀ, ਇਹਨੂੰ ਤਾਂ ਇਕੱਲੇ ਨੂੰ ਬਿਠਾਤਾ ਵਿਚਾਰ ਨੂੰ ਘਰੇ ਜੀ।
ਠੀਕ ਹੈ, ਦਲਵਿੰਦਰ ਸਾਡੇ ਨਾਲ ਨੇ। ਦਲਵਿੰਦਰ, ਕੀ ਗੱਲਬਾਤ ਹੋਈ ਹੈ ਇੱਥੇ ਮੌਕੇ ਤੁਸੀਂ ਪਹੁੰਚੇ ਹੋ? ਡਰਾਈਵਰ ਆ ਗਿਆ ਕਾਬੂ ਤੁਹਾਡੇ, ਜਿਹੜੇ ਬੰਦਾ ਬੱਸ ਚਲਾ ਰਹੇ ਸੀ?
ਹਾਂਜੀ, ਇਹਨਾਂ ਨੇ ਦੱਸਿਆ ਵੀ ਇਹ ਡਰਾਈਵਰ ਹੈਗਾ ਸਾਡੇ ਕੋਲੇ। ਬਾਕੀ ਜੋ ਇਸ ਬੰਦਾ ਹਸਪਤਾਲ ਗਿਆ ਹੈ, ਜਿੱਦਾਂ ਉਹ ਸਟੇਟਮੈਂਟ ਲਿਖਾਊਗਾ, ਉਹਦੇ ਸਟੇਟਮੈਂਟ ਦੇ ਆਧਾਰ ਤੇ ਜੋ ਕਾਰਵਾਈ ਬਣਦੀ ਉਹ
ਕਿੰਨਾ ਗੰਭੀਰ ਜ਼ਖਮੀ ਹੈ ਜਿਹਦੇ ਸੱਟ ਲੱਗੀਆਂ ਟਰੈਕਟਰ ਵਾਲੇ ਦੇ?
ਇਹ ਤਾਂ ਇਹ ਸਾਨੂੰ ਪਤਾ ਨਹੀਂ ਲੱਗਾ, ਸਾਡੇ ਆਉਣ ਤੋਂ ਪਹਿਲਾਂ ਹਸਪੀਟਲ ਜਾ ਚੁੱਕਾ ਹੈ, ਜਿਹੜਾ ਜਾ ਕੇ ਹੀ ਵੈਰੀਫਾਈ ਹੋਊਗਾ ਉਹਨਾਂ ਦੇ ਡਾਕਟਰ।
ਸਵਾਰੀਆਂ ਸੁਰੱਖਿਅਤ ਨੇ? ਸਵਾਰੀਆਂ ਸੱਟ ਤਾਂ ਨਹੀਂ ਲੱਗੀ ਕੋਈ? ਕਿਉਂਕਿ ਦੋਨੇ ਬੱਸਾਂ ਰੇਸ ਲਗਾ ਰਹੀਆਂ ਸੀ। ਦੱਸਿਆ ਜਾ ਰਿਹਾ ਜਿਸ ਤਰੀਕੇ ਨਾਲ ਨੌਜਵਾਨ ਵੱਲੋਂ ਕਿ ਡਰਾਈਵਰ ਦੀ ਜਿਹੜੀ ਹਾਲਤ ਕਿਹੋ ਜਿਹੀ ਹੈ, ਕੋਈ ਨਸ਼ਾ ਕੀਤਾ ਹੋਇਆ ਹੈ ਜਾਂ ਨੀਂਦਾ ਸੀ ਕਿ ਨੀਂਦ ਆਈ ਹੋਈ ਸੀ ਉਸ ਨੂੰ, ਇਸ ਤਰੀਕੇ ਦਾ ਆਇਆ ਸਾਹਮਣੇ ਤੁਹਾਡੇ?
ਇਸ ਬਾਰੇ ਤਾਂ ਹੁਣ ਡਾਕਟਰ ਮੈਡੀਕਲ ਕਰਵਾ ਕੇ ਹੀ ਪਤਾ ਕਨਫਰਮ ਹੋ ਸਕਦਾ ਹੈ, ਕਿਉਂਕਿ ਅਜੇ ਤੱਕ ਤਾਂ ਕੁਝ ਨਹੀਂ ਪਤਾ ਲੱਗਿਆ ਕਿ ਡਾਕਟਰੀ ਲਾਈਨ ਦੱਸਾਂਗੇ ਵੀ ਕੀ ਹੋਇਆ, ਪੈਗ ਲੱਗਿਆ ਸੀ ਜਾਂ ਨੀਂਦ ਸੀ।
ਪਰ ਹਾਦਸਾ ਬਹੁਤ ਵੱਡਾ ਵਾਪਰਿਆ ਦਲਵਿੰਦਰ ਜੀ, ਇੱਥੋਂ ਚੱਕ ਕੇ ਕਿ ਟਰੈਕਟਰ ਦੇਖੋ ਤਾਂ ਕਿੰਨੀ ਦੂਰ 1 ਕਿਲੋਮੀਟਰ ਤੱਕ ਪਹੁੰਚਾਇਆ ਹੋਇਆ।
ਇਹ ਫਲਾਈਓਵਰ ਹੈ ਨਾ, ਇੰਨੀ ਦੂਰ ਤੱਕ ਤਾਂ ਫਿਰ ਅੱਗੇ ਡਾਊਨ 'ਚ ਹੈਗੀ ਹੈ, ਸਲੋਪ ਹੈਗੀ ਹੈ, ਇਸ ਕਰਕੇ ਟਰੈਕਟਰ ਜਿਹੜਾ ਧੱਕਾ ਲੱਗਣ ਲੱਗੇ ਜਾ ਕੇ ਰੁੜ ਗਿਆ।
ਕਾਰਵਾਈ ਕੀ ਕੀਤੀ ਜਾ ਰਹੀ ਤੁਹਾਡੇ ਵੱਲੋਂ ਹੁਣ?
ਫਿਲਹਾਲ ਤਾਂ ਗੱਡੀਆਂ ਸਾਈਡ ਤੇ ਕਰਾ ਕੇ ਰਸਤਾ ਚਲਾਇਆ ਗਿਆ ਹੈ। ਬਾਕੀ ਜਦੋਂ ਇੰਟੀਮੇਸ਼ਨ ਆਊਗੀ, ਉਹਦਾ ਬਿਆਨ ਲਿਖ ਕੇ ਜੋ ਸਟੇਟਮੈਂਟ ਦੇਗਾ, ਉਹਦੇ ਆਧਾਰ ਤੇ ਬਣਦੀ ਡਰਾਈਵਰ ਸਾਡੇ ਕੰਡਕਟਰ ਵੀ ਇੱਥੇ ਆ, ਜਿਹੜੇ ਸਵਾਰੀਆਂ ਵਗੈਰਾ ਚੜਾ ਰਿਹਾ ਬੱਸ ਦੀਆਂ ਉਹ।
ਡਰਾਈਵਰ ਤੁਹਾਡੇ ਕਾਬੂ ਆ ਗਿਆ? ਕੰਡਕਟਰ?
ਭੱਜੇ, ਘੰਟੇ ਬਾਅਦ ਡਰਾਈਵਰ ਵਾਪਸ ਆਏ।
ਡਰਾਈਵਰ ਭੱਜ ਗਏ ਸੀ?
ਇਹਦੇ ਤਾਂ ਸਾਡੇ ਆਉਣ ਤਾਂ ਇਹਨੇ ਦਿੱਤਾ ਲਿਆ ਕੇ, ਹੁਣ ਪਹਿਲਾਂ ਪਤਾ ਨਹੀਂ ਸਾਡੇ ਵੇਲੇ ਹੈ ਨਹੀਂ ਸੀਗਾ ਹੁਣ।
ਨਹੀਂ ਸੀਗੀ ਸਰ, ਜਿਹੜੇ ਮੌਕੇ ਸਾਈਡ ਸੁਰੱਖਿਆ, ਉਹਨਾਂ ਨੇ ਲੱਭ ਕੇ ਘੱਟੋ ਘੱਟ ਕਿਲੋ 1.5 ਕਿਲੋਮੀਟਰ ਦੂਰੋਂ ਡਰਾਈਵਰ ਲੱਭ ਕੇ ਲਿਆਏ ਆ ਜੀ। ਉਹ ਮੌਕੇ ਤੋਂ ਫਰਾਰ ਹੋ ਗਿਆ ਸੀਗਾ ਜੀ ਇੱਕਦਮ।
ਭੱਜ ਗਏ ਸੀ ਡਰਾਈਵਰ?
ਇਹਨੇ ਨਾ ਕੋਈ ਪੇਸ਼ੈਂਟ ਘੱਟੋ ਘੱਟ ਹੁਣ ਚੱਕ ਕੇ ਇੱਕ ਹਸਪੀਟਲ ਹੀ ਲੈ, ਕੁਛ ਕਰ ਲੈ, ਕੁਛ ਨਹੀਂ ਕਰੇ, ਨਾ ਕਿ 100 ਨੰਬਰ ਕਾਲ ਕਰੀ ਆ, 112 ਤੇ ਪੰਜ ਕਾਲਾਂ ਮੈਂ ਕਰੀਆਂ ਜੀ, ਵੀ ਘੱਟੋ ਘੱਟ ਕੋਈ ਸਾਈਡ ਤੇ ਆ ਜਾਇਓ। ਇਹਨਾਂ ਨੇ ਇੱਕ ਵੀ ਡਰਾਈਵਰ ਨੇ ਆ ਤੱਕ ਨਹੀਂ ਚੱਕ ਕੇ ਅੰਦਰ ਵੀ ਕਿਤੇ ਹਸਪੀਟਲ ਹੀ ਲੈ ਜਾਈਏ ਜੀ। ਦੂਈ ਬੱਸ ਵਾਲਾ ਤਾਂ ਭੱਜ ਹੀ ਗਿਆ ਜੀ।
ਬਿਲਕੁਲ, ਉਹ ਰੁਕਿਆ ਕਿ ਨਾਲ ਦੀ ਨਾਲ ਤਸਵੀਰ ਦਿਖਾਉਂਦੇ ਹਾਂ। ਟਰੈਕਟਰ ਤੁਸੀਂ ਦੇਖੋ ਕਿ ਟਰੈਕਟਰ ਟਰਾਲੀ ਦੋਨੋਂ ਕਿੰਨੀ ਦੂਰ ਤੱਕ ਦੇਖੋ ਧੱਕ ਮਾਰੀ ਹੈ ਇਸ ਬੱਸ ਨੇ, ਜਿਸ ਤੋਂ ਬਾਅਦ ਜਾ ਕੇ ਕਾਫੀ ਜੇ ਆਪਾਂ ਦੱਸੀਏ ਕਿ ਕਈ ਮੀਟਰ ਜਿਹੜੀ ਤੁਸੀਂ ਦੇਖੋ ਕਿ ਟਰੈਕਟਰ ਟਰਾਲੀ ਅੱਗੇ ਪਹੁੰਚਾ ਦਿੱਤਾ ਹੈ। ਇਹ ਫਲਾਈਓਵਰ ਜਿਹੜਾ ਪੜੌਲ ਪਿੰਡ ਦੇ ਨਜ਼ਦੀਕ ਜਿਹੜਾ ਮੈਕਸ ਤੋਂ ਪਹਿਲਾਂ ਪੈਂਦਾ ਹੈ, ਫਿਰੋਜ਼ਪੁਰ ਦੇ ਕੋਲ, ਉਸ ਫਲਾਈਓਵਰ ਤੇ ਹਾਦਸਾ ਵਾਪਰਿਆ। ਤਾਂ ਇੰਨਾ ਵੱਡਾ ਹਾਦਸਾ ਸੀ ਕਿ ਜਿਹਦੇ ਵਿੱਚ ਕਿ ਕਾਫੀ ਸਵਾਰੀਆਂ ਜਿਹੜੀ ਬੱਸਾਂ ਦੇ ਵਿੱਚ ਮੌਜੂਦ ਸੀ, ਉਹਨਾਂ ਦੇ ਵੀ ਗੰਭੀਰ ਸੱਟਾਂ ਲੱਗ ਸਕਦੀਆਂ ਸੀ, ਜਿੱਥੇ ਕਿ ਉਹਨਾਂ ਨੂੰ ਹੁਣ ਦੂਜੀ ਬੱਸ ਦੇ ਵਿੱਚ ਭੇਜਿਆ ਗਿਆ। ਕਾਫੀ ਜਾਮ ਇਸ ਜਗ੍ਹਾ ਉੱਤੇ ਵੇਖਣ ਨੂੰ ਮਿਲ ਰਿਹਾ। ਮੌਕੇ ਤੋਂ ਦੇਖੋ ਐਸਐਸਐਫ 4 ਦੀ ਟੀਮ ਪਹੁੰਚ ਗਈ ਹੈ ਤੇ ਨਾਲ ਦੀ ਨਾਲ ਜ਼ਖਮੀ ਉਸ ਟਰੈਕਟਰ ਦੇ ਡਰਾਈਵਰ ਨੂੰ ਜਿਹੜਾ ਹੁਣ ਹਸਪਤਾਲ ਪਹੁੰਚਾਇਆ ਗਿਆ ਤੇ ਹੁਣ ਬੱਸ ਵਾਲੇ ਡਰਾਈਵਰ ਦੇ ਉੱਤੇ ਤੇ ਨਾਲ ਦੀ ਨਾਲ ਕੰਡਕਟਰ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ, ਜੋ ਕਿ ਦੱਸਿਆ ਜਾ ਰਿਹਾ ਕਿ ਜਿਸ ਤਰੀਕੇ ਨਾਲ ਨੌਜਵਾਨਾਂ ਵੱਲੋਂ ਦੱਸਿਆ ਗਿਆ ਕਿ ਦਿੱਲੀ ਤੋਂ ਨੌਨ ਸਟਾਪ ਚਲਾ ਕੇ ਉਹ ਬੱਸ ਆ ਰਿਹਾ ਸੀ, ਦੋਨੇ ਬੱਸ ਵਾਲਿਆਂ ਦੀ ਰੇਸਾਂ ਲੱਗੀਆਂ ਹੋਈਆਂ ਸੀ, ਇੱਕ ਦੂਜੇ ਟਾਈਮ ਸਵਾਰੀ ਦਾ ਪਹਿਲਾਂ ਚੱਕਣਾ ਹੁੰਦਾ ਹੈ। ਤਾਂ ਇਸ ਤਰੀਕੇ ਦੇ ਹਾਦਸੇ ਤੁਸੀਂ ਰੋਜ਼ਾਨਾ ਬੱਸਾਂ ਵਾਲੇ ਦੇਖਣ ਨੂੰ ਮਿਲਦੇ ਨੇ, ਜਦੋਂ ਇੱਕ ਦੂਜੇ ਤੋਂ ਤੇਜ਼ ਰਫ਼ਤਾਰੀ ਨਾਲ ਬੱਸ ਨੂੰ ਅੱਗੇ ਭਜਾਉਂਦੇ ਨੇ। ਇਹ ਹਾਦਸਾ ਜਿਹੜਾ ਕੁਰਾਲੀ ਚੰਡੀਗੜ੍ਹ ਰੋਡ ਤੇ ਵਾਪਰਿਆ, ਜਿੱਥੇ ਤੁਸੀਂ ਦੇਖੋ ਕਿ ਮੌਕੇ ਤੇ ਹੁਣ ਪੁਲਿਸ ਇਸ ਬੱਸ ਨੂੰ ਪਾਸੇ ਕਰਨ ਦੇ ਵਿੱਚ ਲੱਗੀ ਹੋਈ ਹੈ। ਤਾਂ ਸਾਹਮਣੇ ਦੇਖੋ ਪੁਲਿਸ ਮੁਲਾਜ਼ਮ ਜਿਹੜਾ, ਤਸਵੀਰਾਂ ਦੇਖ ਲਓ ਕਿ ਜਿਹੜਾ ਪੁਲਿਸ ਮੁਲਾਜ਼ਮ ਹੈ ਇਸ ਬੱਸ ਨੂੰ ਪਾਸੇ ਕਰਨ ਲੱਗਿਆ, ਕਿਉਂਕਿ ਕਾਫੀ ਵੱਡਾ ਜਾਮ ਜਿਹੜਾ ਇਸ ਜਗ੍ਹਾ ਉੱਤੇ ਲੱਗ ਚੁੱਕਾ ਹੈ, ਜਿੱਥੇ ਕਿ ਇਹ ਤਸਵੀਰਾਂ ਤੁਸੀਂ ਨਾਲ ਦੀ ਨਾਲ ਦੇਖ ਸਕਦੇ ਹੋ ਕਿ ਜਿਹੜੇ ਹਾਦਸੇ ਦੇ ਕਾਰਨ ਕਾਫੀ ਸਵਾਰੀਆਂ ਦੀਆਂ ਜਾਨਾਂ ਵੀ ਜਾ ਸਕਦੀਆਂ ਸੀ। ਦੱਸਿਆ ਰਿਹਾ ਕਿ ਸਵਾਰੀਆਂ ਦੇ ਹਲਕੇ ਫੁਲਕੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹੁਣ ਦੂਜੇ ਬੱਸ ਮੰਗਾ ਕੇ ਉਸ ਦੇ ਵਿੱਚ ਭੇਜਿਆ ਗਿਆ। ਕਿਸੇ ਨੇ ਆਪਣੀ ਮੰਜ਼ਿਲ ਤੇ ਜਾਣਾ ਸੀ, ਪਰ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਲੋਕ ਸਫ਼ਰ ਕਰਨ ਤੋਂ ਜ਼ਰੂਰ ਡਰਦੇ ਨੇ। ਇੱਕ ਪਾਸੇ ਧੁੰਦਾਂ ਦਾ ਮੌਸਮ ਹੈ ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ। ਤਾਂ ਹੁਣ ਪੁਲਿਸ ਲਗਾਤਾਰ ਲੱਗੀ ਹੋਈ ਹੈ, ਦੇਖਦੇ ਇਸ ਮਾਮਲੇ ਦੇ ਵਿੱਚ ਹੁਣ ਕੀ ਨਿਕਲਦਾ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।